ਕੋਝ ਕੋ ਇਨਸਾਨ ਜਿਹੜੇ ਪਾਰਟੀ ਦੇ ਵਿੱਚ ਹੁੰਦੇ ਆ ਉਹ ਕਈ ਵਾਰ ਪਾਰਟੀ ਤੋਂ ਗੈਰਤੀ ਹੋ ਜਾਂਦੀ ਹੈ ਜਾਂ ਕਿਸੇ ਬੰਦੇ ਤੋਂ ਹੋ ਜਾਂਦੀ ਹੈ ਆਪਣੇ ਆਪ ਨੂੰ ਉਹ ਬਹੁਤ ਕੁਝ ਸਹੀ ਸਾਬਤ ਕਰਨ ਲਈ ਬੜੇ ਉਹ ਕੰਮ ਕਰਦੇ ਆ ਇੱਥੋਂ ਦਾ ਜਿਲ੍ਹਾ ਪ੍ਰਧਾਨ ਆ ਜਿਹੜਾ ਹੁਣ ਪੋਜੇਵਾਲ ਇਹਨੂੰ ਕਿਹੜਾ ਮੈਂ ਸ਼ਬਦ ਵਰਤਾਂ ਤੇ ਇਹ ਬੰਦਾ ਮਤਲਬ ਇਦਾਂ ਦਾ ਕਰ ਰਿਹਾ ਆਪਣੇ ਆਪ ਨੂੰ ਦੱਸ ਰਿਹਾ ਕਿ ਮੈਂ ਪਤਾ ਨਹੀਂ ਰੱਬ ਆ ਮੇਰੇ ਕੋਲੇ ਉਦੋਂ ਹੀ ਬੜਾ ਵੱਡਾ ਇਕਉਂਦੇ ਤੇ ਰਹਿ ਕੇ ਇਹ ਗੱਲ ਉਹਨੂੰ ਸ਼ੋਭਾ ਨਹੀਂ ਦਿੰਦੀ। ਠੀਕਾ ਜਾਨ ਬੁੱਝ ਕੇ ਧੜੇਬੰਦੀ ਜਿਹੜੀ ਖੜੀ ਕਰ ਰਿਹਾ ਇਹਦੇ ਤੋਂ ਭਾਜੀਪੀ ਦੇ ਪੁਰਾਣੇ ਵਰਕਰ ਆ ਉਹ ਵੀ ਸਾਰੇ ਦੁਖੀ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ ਮੇਨਲੀ ਜਦੋਂ ਤੋਂ ਅਸੀਂ ਭਾਜੀਪੀ ਭਾਰਤੀ ਜਨਤਾ ਪਾਰਟੀ ਦੇ ਵਿੱਚ 2 ਸਾਲ ਪਹਿਲਾਂ ਅਸੀਂ ਜਿਹੜਾ ਇਹ ਜੁਆਇਨ ਕੀਤੀ ਸੀਗੀ ਪਾਰਟੀ ਤੇ ਉਸ ਟਾਈਮ ਸultanpur Lodhi ਦੇ ਵਿੱਚ ਬਿਲਕੁਲ ਜ਼ੀਰੋ ਲੈਵਲ ਤੇ ਸੀਗੀ ਤੇ ਅਸੀਂ ਸਾਰੇ ਤਕਰੀਬਨ ਆ ਜਿੰਨੇ ਆ ਸਾਰੇ ਮੇਨ ਟੀਮ ਆ ਸਾਡੀ ਤੇ ਉਸ ਟਾਈਮ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਦਲਬਾਜ ਸਿੰਘ ਆ ਸਾਡੇ ਸਰਕਲ ਪ੍ਰਧਾਨ ਫਤੂ ਟਿੰਗਾ ਜਿੱਤਰ ਸਿੰਘ ਤਲਵੰਡੀ ਚੌਧਰੀਆ ਗਰਮੇਜ ਸਿੰਘ ਆ ਕਬੀਰਪੁਰ ਸਰਕਲ ਦੇ ਤੇ ਮੇਰਾ ਛੋਟਾ ਵੀਰ ਲਵ ਜਰਨਲ ਸਕੱਤਰ ਆ ਜ਼ਿਲ੍ਹਾ ਕਪੂਰਥਲਾ ਦਾ ਇਹਨਾਂ ਨੇ ਦਿਨ ਰਾਤ ਕਰਕੇ ਪਾਰਟੀ ਦੀ ਬਹੁਤ ਵੱਡੀ ਸੇਵਾ ਇੱਥੇ ਕੀਤੀ ਆ ਪਰ ਕੁਝ ਕੁ ਇਨਸਾਨ ਜਿਹੜੇ ਪਾਰਟੀ ਦੇ ਵਿੱਚ ਹੁੰਦੇ ਆ ਉਹ ਕਈ ਵਾਰ ਪਾਰਟੀ ਤੋਂ ਗਲਤੀ ਹੋ ਜਾਂਦੀ ਆ ਜਾਂ ਕਿਸੇ ਬੰਦੇ ਤੋਂ ਹੋ ਜਾਂਦੀ ਆ ਆਪਣੇ ਆਪ ਨੂੰ ਉਹ ਬਹੁਤ ਕੁਝ ਸਹੀ ਸਾਬਤ ਕਰਨ ਲਈ ਬੜੇ ਉਹ ਕੰਮ ਕਰਦੇ ਆ ਤੇ ਸਾਡੀ ਮੇਰੀ ਤੇ ਮੇਰੀ ਟੀਮ ਦੀ ਹਮੇਸ਼ਾ ਇਹ ਰਹੀ ਆ ਕਿ ਜਿੱਥੇ ਵੀ ਹੈਗੇ ਆ ਇੱਕ ਚੰਡੇ ਥੱਲੇ ਆ ਜੇ ਅਸੀਂ ਗੱਲ ਕਰੀਏ ਪਹਿਲਾਂ ਕਾਲੀ ਦਲ ਦੇ ਵਿੱਚ ਸੀਗੇ ਤਾਂ ਕਾਲੀ ਦਲ ਲਈ ਦਿਨ ਰਾਤ ਇੱਕ ਕੀਤਾ ਤੇ ਦੂਜੇ ਕਿਸੇ ਲੀਡਰ ਨਾਲ ਕਦੇ ਵੀ ਸੰਪਰਕ ਨਾ ਕੀਤਾ ਸੀ ਤੇ ਨਾ ਕਦੇ ਕਰ ਹੀ ਸਕਦੇ ਇਹ ਨਹੀਂ ਸਾਨੂੰ ਲੀਡਰ ਸੰਪਰਕ ਨਹੀਂ ਕਰਦੇ ਜੇ ਭਾਜਪਾ ਚਾਹੇ ਤਾਂ ਦਿਨ ਰਾਤ ਕਰਕੇ ਅਸੀਂ ਜਿਹੜੀ ਆ ਪਾਰਟੀ ਨੂੰ ਜਿੰਨੇ ਜੋਗੇ ਹੈਗੇ ਸਾਂ ਪਿੰਡਾਂ ਦੇ ਵਿੱਚ ਖੜਾ ਕੀਤਾ ਤੁਸੀਂ ਸਾਰੇ ਜਾਣਦੇ ਆ ਜਾਣੀ ਜਾਣ ਪਰ ਇੱਥੋਂ ਦਾ ਜ਼ਿਲ੍ਹਾ ਪ੍ਰਧਾਨ ਆ ਜਿਹੜਾ ਹੁਣ ਖੋਜੇ ਵਾਲ ਇਹਨੂੰ ਕਿਹੜਾ ਮੈਂ ਸ਼ਬਦ ਵਰਤਾਂ ਕਿ ਇਹ ਬੰਦਾ ਮਤਲਬ ਇਦਾਂ ਦਾ ਕਰ ਰਿਹਾ ਆਪਣੇ ਆਪ ਨੂੰ ਦੱਸ ਰਿਹਾ ਕਿ ਮੈਂ ਪਤਾ ਨਹੀਂ ਰੱਬ ਹਾਂ ਮੇਰੇ ਕੋਲੇ ਉਹਦਾ ਹੀ ਬੜਾ ਵੱਡਾ ਇਹ ਕੌਦੇ ਤੇ ਰਹਿ ਕੇ ਇਹ ਗੱਲ ਉਹਨੂੰ ਸ਼ੋਭਾ ਨਹੀਂ ਦਿੰਦੀ ਠੀਕ ਆ ਜਾਨ ਬੁੱਝ ਕੇ ਧੜੇ ਬੰਦੀ ਜਿਹੜੀ ਖੜੀ ਕਰ ਰਿਹਾ ਇਹਦੇ ਤੋਂ ਬੀਜੇਪੀ ਦੇ ਪੁਰਾਣੇ ਵਰਕਰ ਆ ਉਹ ਵੀ ਸਾਰੇ ਦੁਖੀ ਆ ਮੈਂ ਨਾ ਨਹੀਂ ਕਿਸੇ ਦਾ ਲੈਣਾ ਤੁਸੀਂ ਬੇਸ਼ੱਕ ਉਹਨਾਂ ਨਾਲ ਤੁਸੀਂ ਸੰਪਰਕ ਤੇ ਜਾਓਗੇ ਤੇ ਤੁਹਾਨੂੰ ਪਤਾ ਲੱਗ ਜਾਊਗਾ ਇਸ ਕਰਕੇ ਹੋਰ ਵੀ ਕਈ ਮੁੱਦੇ ਆ ਜਿਹੜੇ ਹੋ ਗਏ ਆ ਉਹ ਕੋਈ ਗੱਲ ਨਹੀਂ ਅਸੀਂ ਅੱਗੇ ਉੱਤੇ ਡਿਸਕਸ ਕਰਾਂਗੇ ਤੇ ਅਸੀਂ ਫਿਰ ਸਾਰਿਆਂ ਨੇ ਇਹ ਸਲਾਹ ਕੀਤੀ ਆ ਵੀ ਅਸੀਂ ਜਿਹੜਾ ਪਾਰਟੀ ਤੋਂ ਅੱਜ ਸਾਰੇ ਯੋਧਿਆਂ ਤੋਂ ਜਿੰਨੇ ਵੀ ਸਾਡੇ ਸਰਕਲ ਪ੍ਰਧਾਨ ਆ ਜ਼ਿਲ੍ਹਾ ਸਖਤਰ ਆ ਸਾਡੇ ਮੈਂਬਰ ਆ ਸਾਰਿਆਂ ਨੇ ਕਿ ਭਾਜਪਾ ਭਾਰਤੀ ਜਨਤਾ ਪਾਰਟੀ ਹਲਕਾ ਸੁਲਤਾਨਪੁਰ ਲੋਧੀ ਦੀ ਜਿੰਨੀ ਵੀ ਲੀਡਰਸ਼ਿਪ ਹੈਗੀ ਆ ਅਸੀਂ ਜਿਹੜੇ ਅੱਜ ਅਸਤੀਫੇ ਦੇ ਰਹੇ ਆ ਤੇ ਅੱਗੇ ਤੋਂ ਜਿਹੜਾ ਵੀ ਸਾਡਾ ਭਾਜਪਾ ਦਾ ਕੋਈ ਵੀ ਇਹੋ ਜਿਹਾ ਨਹੀਂ ਹੈਗਾ ਕਿ ਜਿਹੜਾ ਅਸੀਂ ਕੰਮ ਕਰਾਂਗੇ ਇਹ ਸਾਰਾ ਕਾਰਨ ਹੈ ਜਿਹੜਾ ਉਹ ਤਾਂ ਨਮਰਦ ਸਰ ਜੀ ਕਾਰਨ ਕੀ ਆ ਇੱਕ 2 ਸਾਲ ਪਹਿਲਾਂ ਕੋਈ ਜਨੇ ਪਾਰਟੀ ਬਹੁਤ ਵਧੀਆ ਨੀਤੀਆਂ ਬਹੁਤ ਵਧੀਆ ਪਾਰਟੀ ਤਾਰ ਕੇ ਜੁਆਇਨ ਕਰ ਰਹੇ ਹਾਂ ਜਦ ਕਰਾਂ ਮੈਂ ਛੱਡਣ ਦੇਖੋ ਪਾਰਟੀ ਕੋਈ ਨਹੀਂ ਮਾੜੀ ਹੁੰਦੀ ਪਾਰਟੀ ਇੱਕ ਬੰਦੇ ਦੀ ਪਾਰਟੀ ਨਹੀਂਗੀ ਜੇ ਮੰਨ ਲਓ ਅਸੀਂ ਅੱਜ ਆ 30 35 ਜਨੇ ਆ ਇਹਦੇ ਚ ਸਾਰੇ ਚੰਗੇ ਨਹੀਂ ਤੇ ਸਾਰੇ ਮਾੜੇ ਨਹੀਂ ਪਾਰਟੀ ਬੰਦਿਆਂ ਨਾਲ ਬਣਦੀ ਆ ਬੰਦੇ ਮਾੜੇ ਹੁੰਦੇ ਆ ਬੰਦਿਆਂ ਦੀਆਂ ਨੀਤੀਆਂ ਮਾੜੀਆਂ ਬੰਦਿਆਂ ਦੀ ਨੀਤ ਮਾੜੀ ਹੁੰਦੀ ਆ ਪਾਰਟੀ ਨਹੀਂ ਕੋਈ ਵੀ ਮਾੜੀ ਜੇ ਕਹੀਏ ਕੋਈ ਪਾਰਟੀਆਂ ਕੋਈ ਵੀ ਸੰਸਥਾ ਬਣਦੀ ਉਹ ਇਹ ਲੋਕਾਂ ਦੇ ਭਲੇ ਲਈ ਬਣਦੀ ਆ ਪ੍ਰਧਾਨ ਜੀ ਤੁਸੀਂ ਪਾਰਟੀ ਛੱਡ ਰਿਹਾ ਕਿ ਕਾਰਨ ਕੀ ਆ ਕਾਰਨ ਤੁਹਾਨੂੰ ਮੈਂ ਇਹ ਦੱਸਿਆ ਕਿ ਜਿਹੜਾ ਇੱਥੋਂ ਦਾ ਜ਼ਿਲ੍ਹਾ ਪ੍ਰਧਾਨ ਆ ਉਹਦੀਆਂ ਗਲਤ ਨੀਤੀਆਂ ਤੋਂ ਅਸੀਂ ਕੁਝ ਜਦੋਂ ਅਸੀਂ 2 ਸਾਲ ਪਹਿਲਾਂ ਆਏ ਸੀ ਨਾ ਜੀ ਅਸੀਂ ਕਈ ਕੋਈ ਸੋਚਿਆ ਸੀ ਆਪਣੇ ਕਿਸਾਨਾਂ ਦੇ ਮਸਲੇ ਆ ਲੈ ਕੇ ਜਾਵਾਂਗੇ ਹੱਲ ਕਰਵਾਵਾਂਗੇ ਠੀਕ ਆ ਉਸ ਸਮੇਂ ਦੇ ਨਾਲ ਅਸੀਂ ਇਹਨਾਂ ਨੂੰ ਵੀ ਕਹਿੰਦੇ ਰਹੇ ਆ ਪਰ ਉਹ ਵੀ ਸਾਡਾ ਕੋਈ ਇਦਾਂ ਦਾ ਕੋਈ ਵੀ ਕਿਉਂਕਿ ਨਾ ਇਹ ਬੀਜੇਪੀ ਦੇ ਵਿੱਚ ਇੱਕ ਜ਼ਿਲ੍ਹਾ ਪ੍ਰਧਾਨ ਨੂੰ ਬਹੁਤ ਵੱਡੀ ਪਾਵਰ ਕਹਿੰਦੇ ਪ੍ਰੋਟੋਕਾਲ ਦੇ ਹਿਸਾਬ ਨਾਲ ਠੀਕ ਆ ਜਦੋਂ ਜ਼ਿਲ੍ਹਾ ਪ੍ਰਧਾਨ ਹੀ ਨਾ ਚੰਗਾ ਹੋਊਗਾ ਤੇ ਪਾਰਟੀ ਕੀ ਸਰਵਾਈਲ ਕਰੂਗੀ ਬਿਲਕੁਲ ਜੀ ਸ੍ਰੀ ਨਵਾਸਲੂ ਜੀ ਆ ਸਾਡੇ ਉਹਨਾਂ ਦੇ ਧਿਆਨ ਚ ਲਿਆਂਦੀ ਆ ਮੈਂ ਵੀ ਇਹ ਹਰਕਤਾਂ ਕਰ ਰਿਹਾ ਦੂਸਰਾ ਜਿੰਨੇ ਵੀ ਸੀਨੀਅਰ ਲੀਡਰਸ਼ਿਪ ਆ ਪ੍ਰਧਾਨ ਜੀ ਆ ਸਾਰਿਆਂ ਦੇ ਧਿਆਨ ਚ ਸੀਗਾ ਪਰ ਸਾਡੀ ਜਿਹੜੀ ਇਹ ਗੱਲ ਆ ਨਾ ਵੇਖੋ ਤੁਹਾਡੇ ਵਿੱਚ ਅਸੀਂ ਜੰਮੇ ਪਲੇ ਆ ਸੁਲਤਾਨਪੁਰ ਚ ਕੋਈ ਬਾਹਰੋਂ ਤਾਂ ਰਹੇ ਨਹੀਂ ਹਮੇਸ਼ਾ ਹੀ ਸਾਡੀ ਇਹ ਹੁੰਦੀ ਆ ਵੀ ਜਿੱਥੇ ਗਏ ਆ ਡਟ ਕੇ ਆ ਨਹੀਂ ਤਾਂ ਨਹੀਂ ਅਸੀਂ ਡੋਗਲੇ ਬੰਦੇ ਦੇ ਗਾਹਕ ਨਹੀਂ ਠੀਕ ਆ ਠੀਕ ਆ ਅੱਜ ਪਾਰਟੀ ਨੂੰ ਅੱਜ ਚੰਗਾ ਲੱਗਦਾ ਜ਼ਿਲ੍ਹਾ ਪ੍ਰਧਾਨ ਸਹੀ ਆ ਕੋਈ ਕੋਈ ਇਹੋ ਜੀ ਦਿੱਕਤ ਨਹੀਂ ਗੀ ਅਸੀਂ ਜੋ ਵੀ ਆਪਣੇ ਮਨ ਦੀ ਇੱਛਾ ਸੀਗੀ ਅੱਜ ਅਸੀਂ ਇਸ ਤੀਫੇ ਦੇ ਕੇ ਰਾਮਨਾਬ ਦਾ ਕੰਮ ਕਰ ਕਰਾਂਗੇ ਸਾਹਿਬ ਤੁਸੀਂ ਪਾਰਟੀ ਦੇ ਵਿੱਚ ਇਸ ਸਰਦਾਰਪੁਰ ਲੋਧੀ ਤੋਂ ਬਤੌਰ ਤੁਹਾਨੂੰ ਇਹੋ ਜੀ ਗੱਲ ਆ ਵੇਖੋ ਜੀ ਜਦੋਂ ਆਪਾਂ ਤੁਸੀਂ ਦੱਸੋ ਮੈਨੂੰ 2 ਸਾਲ ਪਹਿਲਾਂ ਬੀਜੇਪੀ ਦਾ ਇੱਕ ਵੀ ਬੂਥ ਕਿਤੇ ਲੱਗਦਾ ਸੀਗਾ ਸੁਲਤਾਨਪੁਰ ਲੋਧੀ 'ਚ ਮੈਂ ਨਹੀਂ ਵੇਖਿਆ ਕਿਤੇ ਪਰਸਨਲ ਬੀਜੇਪੀ ਦਾ ਕਿਤੇ ਲੱਗਾ ਹੋਵੇ ਆ ਪਿਛਲੀਆਂ ਚੋਣਾਂ ਵੀ ਗਈਆਂ ਠੀਕ ਆ ਜੀ ਅਸੀਂ ਦਿਨ ਰਾਤ ਇੱਕ ਕਰਕੇ ਆ ਮੇਰਾ ਪਰਿਵਾਰ ਸਾਰਾ ਪਰਿਵਾਰ ਆ ਅਸੀਂ ਬੈਠੇ ਆ ਦਿਨ ਰਾਤ ਇੱਕ ਕੀਤੀ ਆ ਤੇ ਪਾਰਟੀ ਨੂੰ ਖੜਾ ਕੀਤਾ ਸੀ ਪਰ ਇੱਥੇ ਆ ਕੇ ਜਦੋਂ ਸਿਆਸਤਾਂ ਕਰਦੇ ਹਨ ਠੀਕ ਆ ਸਿਆਸਤ ਦੇ ਵਿੱਚ ਰਹਿ ਕੇ ਸਿਆਸਤਾਂ ਹੁੰਦੀਆਂ ਪਰ ਕਿਤੇ ਨਾ ਕਿਤੇ ਇਨਸਾਨੀਅਤ ਆਪਦੀ ਵੀ ਕੋਈ ਅਨਖ ਹੁੰਦੀ ਹੈ ਅੰਦਰ ਜਿਹੜਾ ਅਸੀਂ ਕਿਸੇ ਦੇ ਥੱਲੇ ਲੱਗ ਕੇ ਨਾਲ ਇਹੋ ਜਿਹੇ ਬੰਦੇ ਦੇ ਥੱਲੇ ਲੱਗਾਗੇ ਅਸੀਂ ਠੀਕ ਹੈ ਨਾ ਇਹ ਆਪਣੇ ਆਪ ਨੂੰ ਸਮਝਦਾ ਜਿਲ੍ਹਾ ਜੋ ਵੋਟਾਂ ਤੋਂ ਬਾਅਦ ਇਹਨੇ ਲੱਭਣਾ ਨਹੀਂ ਕਿੱਧਰ ਗਿਆ ਕਰੇ ਪਾਰਟੀ ਦਾ ਬੜਾ ਵੱਡਾ ਕਹਾਨ ਕਰਦਾ ਪਿਆ ਜ਼ਿਲ੍ਹਾ ਪ੍ਰਧਾਨਾ ਜੀ ਫੇਰ ਤੁਸੀਂ ਪਾਰਟੀ ਦਾ ਨੀਤੀ ਕੀ ਹੋਗੀ ਕਿਸੇ ਨਵੀਂ ਪਾਰਟੀ ਅਜੇ ਅਜੇ ਅੱਜ ਦਾ ਜਿਹੜਾ ਸਾਡਾ ਏਜੰਡਾ ਸੀਗਾ ਅਸੀਂ ਇਹ ਏਜੰਡਾ ਸਿਰਫ ਅਸਦੀਫੇ ਦੇਣਾ ਠੀਕ ਆ ਜੀ ਜਿਹੜੀ ਅਗਲੀ ਰਣਨੀਤੀ ਹੋਵੇ ਉਹ ਸਾਡੇ ਭਰਾ ਸਾਰੇ ਬੈਠੇ ਆ ਸਾਡੀ ਸੰਗਤ ਆ ਇਹ ਤਾਂ ਮੇਨ ਆ ਅਸੀਂ ਆਪਣੇ ਉਹ ਦੂਜੇ ਵਰਕਰਾਂ ਨਾਲ ਵੀ ਸਲਾਹ ਕਰਾਂਗੇ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਹਾਂ ਜਿੱਥੇ ਜਿਹੜੇ ਜਿਹੜੀ ਵੀ ਕੋਈ ਪਾਰਟੀ ਪੰਜਾਬ ਦੇ ਭਲੇ ਦੀ ਜਾਂ ਸਾਨੂੰ ਲੱਗੂਗਾ ਕੋਈ ਲੀਡਰ ਪੰਜਾਬ ਦੇ ਭਲੇ ਲਈ ਕੰਮ ਕਰ ਰਿਹਾ ਅਸੀਂ ਉਹਦੇ ਨਾਲ ਕਰਾਂਗੇ ਠੀਕ ਵੈਖੋ ਅਜੇ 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 ਇਸ ਤਰ੍ਹਾਂ ਦਾ ਸਾਡੇ ਦਿਲ ਦਿਮਾਗ ਦੇ ਵਿੱਚ ਕੋਈ ਵੀ ਵਿਚਾਰ ਨਹੀਂਗਾ ਨਾ ਅਸੀਂ ਇਹਦੇ ਉੱਤੇ ਕੋਈ ਗੱਲ ਕੀਤੀ ਆ ਸਿਰਫ ਅੱਜ ਦੇ ਸਾਡਾ ਜਿਹੜਾ ਸਾਡਾ ਚੱਲ ਰਿਹਾ ਸੀਗਾ ਅਸੀਂ ਸਿਰਫ ਇਹ ਜੋ ਤਸਰੀਫੇ ਦੇਣ ਦੀ ਗੱਲ ਇਹੋ ਸੀ ਆਪਾਂ ਠੀਕ ਆ ਜਿੱਥੇ ਬੰਦਾ ਰਹਿੰਦਾ ਉਹਦੀ ਗੱਲ ਕਰਦਾ ਜਿਹੜੀ ਕਿਸਾਨਾਂ ਦੀ ਅੱਜ ਹੋਈ ਆ ਦੁਰਦਸ਼ਾ ਹੋਈ ਆ ਇਹਦੇ 'ਚ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਅਸੀਂ ਵੀ ਜਦੋਂ ਅਸੀਂ ਮੀਟਿੰਗਾਂ 'ਚ ਜਾਂਦੇ ਅਸੀਂ ਗੱਲ ਕਰਦੇ ਰਹੇ ਆ ਇਹ ਨਹੀਂ ਗੱਲ ਨਹੀਂ ਕੀਤੀ ਠੀਕ ਆ ਜੀ ਗੱਲ ਕਰਦੇ ਰਹੇ ਆ ਵੀ ਆਪਾਂ ਇਹਨੂੰ ਕਿਸੇ ਤਰੀਕੇ ਨਾਲ ਹੱਲ ਕਰੀਏ ਪਰ ਜੇ ਅੱਗੇ ਕੋਈ ਸੁਣੂਗਾ ਤਾਂ ਤਾਂ ਹੀ ਆ ਨਾ ਜੇ ਸੁਣੂਗਾ ਆਪਾਂ ਤੇ ਕਹਿ ਸਕਦੇ ਆ ਅਸੀਂ ਤਾਂ ਆਪਣੇ ਲੋਕਾਂ ਨਾਲ ਆ ਲੋਕ ਸਾਨੂੰ ਕਹਿੰਦੇ ਅਸੀਂ ਕਾਹ ਕਹਿੰਨੇ ਕੋਈ ਨਰੀ ਉਹਦਾ ਕੀ ਕਰ ਸਕਦੇ ਅਸੀਂ ਤਾਂ ਬਹਿ ਹੀ ਸਕਦੇ ਆ ਨਾ ਪਰ ਆ ਤੁਹਾਡੇ ਸਾਹਮਣੇ ਹੀ ਆ ਜੀ ਆ ਸੁਲਤਾਨਪੁਰ ਹਲਕੇ ਦੇ ਵਿੱਚ ਮੈਂ ਜ਼ਿਲ੍ਹਾ ਪ੍ਰਧਾਨ ਨੂੰ ਕਹਿਣਾ ਬੂਥ ਲਾ ਕੇ ਵਿਖਾਵੇ ਹੁਣ ਦੱਸੇ ਪਿੰਡਾਂ 'ਚ ਜਾ ਕੇ ਵਿਖਾਵੇ ਇਹ ਤੁਹਾਨੂੰ ਕੀ ਨਹੀਂ ਮੈਂ ਵਿਰੋਧ ਕਰਨਾ ਲਾ ਕੇ ਵਿਖਾਵੇ ਗੱਲ ਹੈ ਨਾ ਪਾਰਟੀ 'ਚ ਕਿਸੇ 'ਚ ਵੀ ਆਪਾਂ ਕਿਸੇ ਪਾਰਟੀ 'ਚ ਹੋਈਏ ਕਿਸੇ ਧੜੇ 'ਚ ਹੋਈਏ ਬੰਦਾ ਵਿਸ਼ੇਸ਼ ਨਹੀਂ ਹੁੰਦਾ ਪਾਰਟੀ ਵਿਸ਼ੇਸ਼ ਹੁੰਦੀ ਹੈ ਤੇ ਜੇਕਰ ਪਾਰਟੀ 'ਚ ਰਹਿ ਕੇ ਆਪਾਂ ਪਾਰਟੀ ਦੇ ਪੇਠੇ ਵੀ ਸੁਰਾ ਮਾਰਾਂਗੇ ਨਾ ਇਤੋਂ ਵੱਡਾ ਕਰਤਤ ਕੰਨ ਬੰਦਾ ਨਹੀਂ ਹੋ ਸਕਦਾ ਇਸ ਕਰਕੇ ਇਹ ਜਿਹੜੇ ਸਵਾਲ ਆ ਤੁਸੀਂ ਕਿਹਾ ਸੀਨੀਅਰ ਲੀਡਰਸ਼ਿਪ ਆ ਬੀਜੇਪੀ ਦੀ ਕਪੂਰ ਥਲੇ ਦੀ ਠੀਕ ਆ ਉਹਨਾਂ ਨੂੰ ਜਾ ਕੇ ਗੱਲਾਂ ਪੁੱਛਿਓ ਠੀਕ ਆ ਜੀ ਇਹ ਗੱਲਾਂ ਮੈਂ ਸੋਮ ਪ੍ਰਕਾਸ਼ ਜੀ ਨੂੰ ਵੀ ਸਾਰੀਆਂ ਦੱਸਿਆਂ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆਂਦਿਆਂ ਇਹ ਨਹੀਂ ਤਾਂ ਨਹੀਂ ਲੈਂਦੀ ਗਾ ਇੱਥੇ ਕੋਈ ਨਾ ਕੋਈ ਚੰਗਾ ਮਾੜਾ ਸਿਰਫ ਕਿਉਂ ਨੇ ਆਇਆ ਵੀ ਕਰਨਾ ਇੱਥੇ ਹੁਣ ਇਹ ਤਾਂ ਇਹ ਦੱਸੋ ਵੀ ਈਰਖਾ ਕੀ ਆ ਮੇਰੇ ਨਾਲ ਮੇ ਮੇਰੀ ਤਾਂ ਕੋਈ ਇਹਦੇ ਨਾਲ ਨਿੱਜੀ ਨਹੀਂ ਮੈਂ ਤਾਂ ਵੱਡਾ ਭਰਾ ਸਮਝਦਾ ਸੀਗਾ ਠੀਕ ਆ ਮੇਰੀ ਤਾਂ ਕੋਈ ਇਹਦੇ ਨਾਲ ਹੈ ਹੀ ਨਹੀਂ ਸੀਗੀ ਸਗੋਂ ਇਹ ਵੀ ਪ੍ਰਧਾਨਗੀ ਦੇ ਵਿੱਚ ਵੀ ਕਈ ਇਹ ਵੀ ਅਸੀਂ ਇਹ ਤਾਂ ਸਾਥ ਹੀ ਦਿੱਤਾ ਹੋਣਾ ਮਾਨ ਸਰ ਅੱਲੀ ਕਰਦੇ ਆ ਜਿਹੜੇ ਬੰਦਿਆਂ ਨੇ ਅੱਗੇ ਕੀਤਾ ਉਹਨਾਂ ਦਾ ਇਤਿਹਾਸ ਕੱਢੋ ਮੇਰੇ ਕਹਿਣਾ ਕਿਸੇ ਨੇ ਚੋਰੀ ਨਹੀਂ ਹੋ ਜਾਣਾ ਰਾਤ ਨੂੰ ਆਪਾਂ ਸਾਬਕਾ ਐਮਐਲਏ ਦੇ ਘਰੇ ਦੀਵਾਲੀ ਦੇ ਕੇ ਆਉਣੇ ਆ ਮੌਜੂਦਾ ਐਮਐਲਏ ਨੂੰ ਘਰੇ ਰੋਟੀ ਖਵਾਉਣਿਆ ਸੱਜਣ ਸਿੰਘ ਨੂੰ ਹਲਕਾ ਅੰਚਾਰ ਜਾਮ ਆਦਮੀ ਪਾਰਟੀ ਲਾਉਂਦੀ ਆ ਅਖਬਾਰ ਚ ਛਰੇ ਆਪਾਂ ਕਹਿ ਰਹੇ ਆ ਆਮ ਆਦਮੀ ਪਾਰਟੀ ਨੇ ਬੜਾ ਚੰਗਾ ਕੀਤਾ ਤੇ ਖੋਜੇ ਵਾਲੇ ਨੂੰ ਜਿੰਮੇਵਾਰੀ ਦੇਣ ਪਿਆ ਕੀ ਹੈ ਇਹ ਤਾਂ ਆਪਾਂ ਸਮਝਦਾ ਰਾਣਾ ਠੀਕ ਹੈ ਜੀ ਉੱਥੇ ਆਪਾਂ ਮੀਟਿੰਗਾਂ ਕਰ ਰਹੇ ਆ ਜਿੱਥੇ ਇਹਦਾ ਕਿਸੇ ਨਾ ਮੇਰਾ ਕੋਈ ਜੱਦੀ ਨਹੀਂ ਰਹੇਗਾ ਕੋਈ ਮੇਰਾ ਕੋਈ ਇਹਨਾਂ ਨੇ ਕੋਈ ਪਹਿਲੀ ਨਹੀਂ ਵਾਈ ਜਾਂ ਵਟ ਨਹੀਂ ਵਾਈ ਸਿਰਫ ਇੱਕੋ ਗੱਲ ਹੁੰਦੀ ਆ ਪ੍ਰੋਟੋਕੋਲ ਦੀ ਜੇ ਮੈਂ ਸਹੀ ਨਹੀਂ ਗਾ ਹੈ ਠੀਕ ਹੈ ਮੇਰੇ 'ਚ ਕਮੀਆਂ ਹੋਣਗੀਆਂ ਮੇਰੇ 'ਚ ਵੀ ਲੱਖ ਹੋਣਗੀਆਂ ਪਰ ਮੈਂ ਪਾਰਟੀ ਨਾਲ ਗਦਾਰੀ ਨਹੀਂ ਕਰਦਾ ਜਿੰਨਾ ਅਜੇ ਮੈਂ ਰਿਹਾ ਜਿਹੜੇ ਜਿੱਥੇ ਵੀ ਰਿਹਾ ਠੇਕ ਠੋਕ ਕੇ ਰਿਹਾ ਇੱਕ ਝੰਡੇ ਥੱਲੇ ਰਿਹਾ ਤੇ ਗਾਂ ਵੀ ਇਦਾਂ ਰਹੂ ਮਰਦੇ ਦਮ ਤੱਕ ਇਦਾਂ ਹੀ ਰਹੂ